ਅਸਲਾਮ ਅਲੈਕੁਮ ਵੀਵਰਸ, ਅੱਜ ਦੀ ਵੀਡੀਓ ਆ ਗਿਆਨੀ ਸਰਬਜੀਤ ਸਿੰਘ ਜੀ ਦੀ katha, ਜਿਹੜੀ ਆ ਕਿ ਚਾਰ ਚੀਜ਼ਾਂ ਦੱਸਣ ਡਏ ਆ, ਦੁਨੀਆਦਾਰੀ, ਜਗਿਆਸੂ, ਸਾਧੂ, ਸੰਤ, ਇਹ ਕੀ ਆ, ਇਹਨੂੰ ਬੜਾ ਵਧੀਆ ਐਕਸਪਲੇਨ ਕਰਕੇ ਉਹ ਦੱਸਣ ਡਏ ਆ। ਪਹਿਲਾਂ ਆਪਾਂ ਵੀਡੀਓ ਦੇਖਦੇ ਹਾਂ, ਉਸ ਤੋਂ ਬਾਅਦ ਆਪਾਂ ਗੱਲਬਾਤ ਕਰਦੇ ਹਾਂ।
ਧਰਮ ਦੀ ਦੁਨੀਆ ਅੰਦਰ ਚਾਰ ਤਰ੍ਹਾਂ ਦੇ ਲੋਕ ਨੇ। ਪਹਿਲੇ ਨੇ ਦੁਨਿਆਵੀ, ਦੁਨੀਆਦਾਰ ਲੋਕ, ਜਿਨ੍ਹਾਂ 'ਚ ਮੈਂ ਵੀ ਆ ਜਾਂਦਾ। ਦੁਨੀਆਦਾਰ ਕੌਣ ਹੈ? ਜਿਹੜਾ ਰੱਬ ਨਾਲੋਂ ਟੁੱਟਾ ਹੈ। ਰੱਬ ਨਾਲੋਂ ਕੌਣ ਟੁੱਟਾ ਹੈ? ਜਿਹੜਾ ਮਾਇਆ ਦੇ ਕਲਾਵੇ ਵਿੱਚ ਹੈ। ਮਾਇਆ ਕੀ ਆ? ਪੈਸਾ ਨਹੀਂ ਆ। ਪੈਸਾ ਗੁਜਰਾਨ ਹੈ। ਉਹ ਤੁਹਾਨੂੰ ਵੀ ਓਨੀ ਚਾਹੀਦੀ ਆ, ਮੈਨੂੰ ਵੀ ਓਨੀ ਚਾਹੀਦੀ ਹੈ, ਤੇ ਜਿਹੜੀਆਂ ਰੂਹਾਂ ਰੱਬ ਦੀ ਬੰਦਗੀ ਕਰਦੀਆਂ, ਮਾਇਆ ਉਹਨਾਂ ਨੂੰ ਵੀ ਓਨੀ ਚਾਹੀਦੀ, ਕਿਉਂਕਿ ਮਾਇਆ ਇੱਕ ਗੁਜਰਾਨ ਹੈ। ਫਿਰ ਮਾਇਆ ਕੀ ਹੈ? ਜਿਸ ਚੀਜ਼ ਨੂੰ ਯਾਦ ਕੀਤਿਆਂ ਰੱਬ ਵਿਸਰ ਜਾਵੇ, ਉਹ ਮਾਇਆ ਹੈ। ਜੇ ਪੁੱਤ ਪਹਿਲਾਂ ਚੇਤੇ ਆਉਂਦਾ ਤੇ ਰੱਬ ਦੀ ਯਾਦ ਟੁੱਟਦੀ ਹੈ, ਤੇ ਪੁੱਤ ਮਾਇਆ ਹੈ। ਜੇ ਦੋਸਤ ਰੱਬ ਨਾਲੋਂ ਤੋੜਦਾ ਹੈ ਤੇ ਦੋਸਤ ਮਾਇਆ ਹੈ। ਜੇ ਟੱਬਰ ਰੱਬ ਨਾਲੋਂ ਤੋੜਦਾ ਹੈ ਤੇ ਟੱਬਰ ਇੱਕ ਮਾਇਆ ਹੈ। ਜੇ ਘਰ ਬਾਰ, ਜ਼ਮੀਨ, ਭਾਂਡਾ ਰੱਬ ਨਾਲੋਂ ਤੋੜਦਾ ਹੈ, ਉਹ ਮਾਇਆ ਹੈ। ਮਤਲਬ ਜਿੱਥੇ ਆ ਕੇ ਬੰਦਾ ਰੱਬ ਨਾਲੋਂ ਟੁੱਟ ਜਾਵੇ, ਰੱਬ ਤੋਂ ਦੂਰ ਹੋ ਜਾਵੇ, ਉਹ ਬੰਦਾ ਮਾਇਆਧਾਰੀ ਹੋ ਜਾਂਦਾ ਹੈ। ਮਾਇਆ ਜੇਬ 'ਚ ਰਵੇ ਤੇ ਬੜੀ ਚੰਗੀ ਆ, ਮਾਇਆ ਸਿਰ ਚੜ੍ਹ ਕੇ ਬੋਲੇ ਤੇ ਬਹੁਤ ਮਾੜੀ ਆ। ਬਹੁਤੀ ਦੁਨੀਆ ਦੇ ਸਿਰ ਨੂੰ ਚੜ੍ਹੀ ਫਿਰਦੀ ਆ। ਜਿਨ੍ਹਾਂ ਦੀ ਜੇਬ 'ਚ ਮਾਇਆ ਹੈ ਨਾ, ਜਿਨ੍ਹਾਂ ਦੀ ਜੇਬ ਵਿੱਚ, ਉਹ ਮਾਣ ਪ੍ਰਾਪਤ ਕਰਦੇ ਆ। ਲੋਕੀ ਕਹਿੰਦੇ ਦਿਆਲੂ ਜਾਂਦਾ, ਕਿਰਪਾਲੂ ਜਾਂਦਾ, ਕਿਸੇ ਦੀ ਮਦਦ ਕਰਦਾ। ਪੈਸਾ ਜੇਬ 'ਚ ਹੀ ਚੰਗਾ ਲੱਗਦਾ ਵਾ, ਭਾਵੇਂ ਕਰੋੜਾਂ ਰੁਪਈਏ ਪਾਈ ਫਿਰੋ, ਤੁਹਾਨੂੰ ਕੋਈ ਨਹੀਂ ਕਹੂ ਯਾਰ ਇਹ ਬੰਦਾ ਬੜਾ ਨਿਕੰਮਾ, ਕਦੀ ਨਹੀਂ ਕਹੂਗਾ। ਤੇ ਪੱਲੇ ਭਾਵੇਂ ਕੱਖ ਨਾ ਹੋਵੇ, ਤੇ ਜਦੋਂ ਪੈਸੇ ਸਿਰ ਚੜ੍ਹ ਕੇ ਬੋਲਣ ਨਾ, ਫਿਰ ਆਂਹਦੇ ਵੀ ਇਹਦੇ ਵਰਗਾ ਨਿਕੰਮਾ ਹੀ ਕੋਈ ਨਹੀਂ ਬੰਦਾ। ਕਿਉਂਕਿ ਪੈਸਾ ਜਦੋਂ ਸਿਰ ਚੜ੍ਹ ਕੇ ਬੋਲਦਾ ਵਾ, ਉਹਦੇ ਲਈ ਗੁਰੂ ਕੋਈ ਮਾਇਨੇ ਨਹੀਂ ਰੱਖਦਾ, ਕੌਮ ਕੋਈ ਮਾਇਨੇ ਨਹੀਂ ਰੱਖਦੀ, ਧਰਮ ਕੋਈ ਮਾਇਨੇ ਨਹੀਂ ਰੱਖਦਾ, ਉਹਦੇ ਵਾਸਤੇ ਆਂਢੀ ਗੁਆਂਢੀ ਗਰੀਬ ਕੋਈ ਮਾਇਨੇ ਨਹੀਂ ਰੱਖਦਾ, ਕਿਉਂਕਿ ਬੰਦੇ ਦੇ ਸਿਰ ਚੜ੍ਹ ਕੇ ਬੋਲਦਾ। ਇੱਕ ਹੈ ਦੁਨੀਆਦਾਰ ਲੋਕ। ਹੁਣ ਤੁਸੀਂ ਸਮਝ ਗਏ ਹੋਵੋਗੇ ਦੁਨੀਆਦਾਰ ਕਿਹਨੂੰ ਕਿਹਾ ਜਾਂਦਾ। ਦੁਨੀਆਦਾਰ ਉਹਨੂੰ ਨਹੀਂ ਕਿਹਾ ਜਾਂਦਾ ਜਿਹੜਾ ਪਰਿਵਾਰ 'ਚ ਰਹਿੰਦਾ ਵਾ, ਟੱਬਰ ਪਾਲਦਾ ਵਾ। ਜੇ ਉਹ ਪਰਿਵਾਰ 'ਚ ਰਹਿ ਕੇ ਵੀ ਨਿਤਨੇਮੀ ਆ, ਪਰਿਵਾਰ 'ਚ ਰਹਿ ਕੇ ਵੀ ਸਿਮਰਨ ਕਰਦਾ ਏ, ਜੇ ਉਹ ਪਰਿਵਾਰ 'ਚ ਰਹਿ ਕੇ ਵੀ ਕਿਰਤ ਕਰਦਾ ਏ, ਦਸਵੰਧ ਕੱਢਦਾ ਵਾ, ਗੁਰਦੁਆਰੇ ਆ ਕੇ ਟੋਕਰੀ ਢੋਂਦਾ ਵਾ, ਗੁਰਦੁਆਰੇ ਦੇ ਅੰਦਰ ਆ ਕੇ ਰੱਬ ਦੀ ਬੰਦਗੀ ਕਰਦਾ ਵਾ, ਉਹਨੂੰ ਤੁਸੀਂ ਦੁਨੀਆਦਾਰ ਨਹੀਂ ਕਹਿ ਸਕਦੇ। ਜਿਹੜਾ ਪਰਿਵਾਰ ਵਿੱਚ ਰਹਿ ਕੇ ਵੀ ਰੱਬ ਨਾਲ ਜੁੜਿਆ ਵਾ, ਉਹ ਰੱਬ ਦੇ ਬਹੁਤ ਨੇੜੇ ਹੋ ਸਕਦਾ ਵਾ। ਬਸ ਜਿੱਥੇ ਆ ਕੇ ਰੱਬ ਨਾਲੋਂ ਟੁੱਟ ਗਿਆ, ਉਹ ਦੁਨੀਆਦਾਰ ਆ। ਪਹਿਲੇ ਨੰਬਰ ਦੇ ਉੱਤੇ ਆਉਂਦਾ ਦੁਨੀਆਦਾਰ।
ਦੂਜੇ ਨੰਬਰ ਉੱਤੇ ਆਉਂਦਾ ਜਗਿਆਸੂ। ਜਗਿਆਸੂ ਕੌਣ ਆ? ਜਿਹਦਾ ਮਨ ਜਾਗ ਗਿਆ ਵਾ ਥੋੜਾ ਜਿਹਾ ਵੀ ਮੈਂ ਕਿਹੜੇ ਕੰਮ ਨੂੰ ਧਰਤੀ ਦੇ ਉੱਤੇ ਆਇਆ ਵਾਂ। ਖਾ ਲਿਆ, ਹੰਢਾ ਲਿਆ, ਸਾਹ ਲੈ ਲੇ, ਉਹਨੂੰ ਮਾੜਾ ਕਹਿਤਾ, ਉਹਨੂੰ ਚੰਗਾ ਕਹਿਤਾ, ਇਹ ਮੇਰਾ ਕਰਮ ਨਹੀਂ ਸੀ। ਮੇਰਾ ਕਰਮ ਹੈਗਾ ਸੀ ਭਈ ਪ੍ਰਾਪਤ ਮਾਨੁਖ ਦੇਹੁਰੀਆ ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਜਿਹਨੂੰ ਸਮਝ ਆ ਗਈ ਵੀ ਮੈਂ ਕੁਝ ਕਰਨਾ ਧਰਤੀ ਤੇ ਆ ਕੇ, ਉਹ ਜਗਿਆਸੂ ਆ। ਜਿਹੜਾ ਬੰਦਾ ਤੁਹਾਡੇ ਪਿੰਡ 'ਚ ਬੈਠਾ ਦਦੇਹਰ ਸਾਹਿਬ, ਉਹਨੇ ਅੰਮ੍ਰਿਤਸਰ ਜਾਣਾ ਵਾ, ਉਹਨੂੰ ਪਤਾ ਲੱਗ ਗਿਆ ਵੀ ਮੈਂ ਕੰਮ ਆ ਮੈਨੂੰ ਅੰਮ੍ਰਿਤਸਰ, ਪਰ ਉਹ ਅਜੇ ਤੁਰਿਆ ਨਹੀਂ ਆ, ਇੱਥੇ ਲੰਮੇ ਪਿਆ ਮੰਜੇ ਦੇ ਉੱਤੇ, ਪਰ ਉਹਨੂੰ ਇੰਨਾ ਪਤਾ ਵਾ ਵੀ ਉੱਥੇ ਜ਼ਰੂਰੀ ਕੰਮ ਪਿਆ ਵਾ, ਉਹਨੂੰ ਕਹਿੰਦੇ ਜਗਿਆਸੂ। ਜਿਹਦੇ ਮਨ ਨੂੰ ਪਤਾ ਵਾ ਵੀ ਰੱਬ ਤੱਕ ਪਹੁੰਚਣਾ ਵਾ, ਪਰ ਉਹ ਕਰਦਾ ਕੱਖ ਨਹੀਂ ਆ, ਬਸ ਇੰਨਾ ਕੁ ਸੋਚੀ ਜਾਂਦਾ ਵੀ ਰੱਬ ਤੱਕ ਪਾਣਾ, ਰੱਬ ਤੱਕ ਜਾਣਾ, ਰੱਬ ਤੱਕ ਜਾਣਾ, ਉਹਨੂੰ ਕਹਿੰਦੇ ਜਗਿਆਸੂ। ਪਹਿਲੇ ਨੰਬਰ ਤੇ ਦੁਨੀਆਦਾਰ, ਦੂਜੇ ਨੰਬਰ ਤੇ ਜਗਿਆਸੂ, ਫਿਰ ਤੀਜੇ ਨੰਬਰ ਦੇ ਉੱਤੇ ਆਉਂਦਾ ਸਾਧੂ। ਸਾਧੂ ਉਹ ਜਿਹੜਾ ਤੁਰ ਪਿਆ ਵਾ, ਰੱਬ ਦੇ ਰਾਹ ਤੇ ਤੁਰ ਪਿਆ ਵਾ, ਉਹਨੇ ਅੰਮ੍ਰਿਤ ਛਕ ਲਿਆ ਵਾ, ਉਹਨੇ ਕੇਸ ਰੱਖ ਲਿਆ, ਉਹ ਗੁਰਬਾਣੀ ਨਾਲ ਜੁੜ ਗਿਆ ਵਾ, ਗੁਰਦੁਆਰੇ ਆਉਣ ਲੱਗ ਪਿਆ ਵਾ, ਉਹ ਨਿਤਨੇਮੀ ਹੋ ਗਿਆ ਵਾ, ਉਹ ਲੋਕਾਂ ਦਾ ਦੁੱਖ ਵੇਖ ਕੇ ਦੁੱਖ ਆਪਣਾ ਸਮਝਣ ਲੱਗ ਪਿਆ ਵਾ, ਮਾੜੇ ਦੀ ਬਾਂਹ ਫੜਨ ਲੱਗ ਪਿਆ, ਉਹਨੂੰ ਕਹਿੰਦੇ ਸਾਧੂ। ਪਰ ਸਾਧੂ ਵੀ ਥੱਲੇ ਰਹਿ ਜਾਂਦਾ ਹੈ। ਇੱਕ ਬੰਦਾ ਉਹ ਸੀ ਜਿਹਨੂੰ ਇੱਥੋਂ ਪਤਾ ਲੱਗਾ ਵੀ ਮੈਂ ਅੰਮ੍ਰਿਤਸਰ ਜਾਣਾ, ਉਹ ਜਗਿਆਸੂ ਆ, ਤੇ ਸਾਧੂ ਉਹ ਆ ਜਿਹੜਾ ਗੱਡੀ ਲੈ ਕੇ ਨਿਕਲ ਗਿਆ ਵਾ, ਤੁਰ ਪਿਆ ਵਾ, ਅੰਮ੍ਰਿਤਸਰ ਜਾਣਾ ਕੰਮ ਆ ਬੜਾ, ਪਰ ਉਹ ਜੇ ਪਹੁੰਚਿਆ ਨਹੀਂ ਕਿਤੇ, ਉਹ ਤੁਰਿਆ ਹੀ ਜਾਂਦਾ ਵਾ, ਤੁਰਿਆ ਹੀ ਜਾਂਦਾ, ਉਹ ਸਾਧੂ ਆ। ਤੇ ਸਭ ਤੋਂ ਅਖੀਰਲਾ ਡੰਡਾ ਆਉਂਦਾ ਵਾ ਸੰਤ ਦਾ। ਸੰਤ ਉਹ ਜਿਹੜਾ ਪਹੁੰਚ ਗਿਆ, ਦੁਨੀਆਦਾਰ ਉਹ ਜਿਹੜਾ ਇੱਥੇ ਹੀ ਤੁਰਿਆ ਫਿਰਦਾ ਸੀ, ਜਗਿਆਸੂ ਉਹ ਜਿਹਦਾ ਮਨ ਜਾਗ ਗਿਆ, ਸਾਧੂ ਉਹ ਜਿਹੜਾ ਧਰਮ ਦੇ ਨਾਂ ਤੇ ਰੱਬ ਦੇ ਨਾਂ ਤੇ ਤੁਰ ਪਿਆ ਵਾ, ਪਰ ਅਜੇ ਪਹੁੰਚਿਆ ਨਹੀਂ ਆ। ਹੋ ਸਕਦਾ ਪਹਿਲਾਂ ਹੀ ਦੁਨੀਆ ਖਤਮ ਹੋ ਜੇ, ਜ਼ਿੰਦਗੀ ਖਤਮ ਹੋ ਜੇ, ਹੁਣ ਇੱਕ ਸ਼ਰਤ ਥੋੜਾ ਵਾ ਕੋਈ। ਤੇ ਸਾਧੂ ਤੋਂ ਵੀ ਇੱਕ ਅਗਲਾ ਵੱਡਾ ਸਟੈਪ ਆਉਂਦਾ ਵਾ ਸੰਤ। ਸੰਤ ਕਰੋੜਾਂ ਚੋਂ ਇੱਕ ਅੱਧਾ ਹੋਇਆ ਕਰਦਾ, ਦੁਨੀਆਦਾਰ ਬਹੁਤ ਆ, ਫਿਰ ਥੋੜੇ ਜਿਹੇ ਜਗਿਆਸੂ ਮਿਲਣਗੇ ਤੁਹਾਨੂੰ, ਫਿਰ ਉਹਦੇ ਨਾਲੋਂ ਵੀ ਘੱਟ ਤੁਹਾਨੂੰ ਸਾਧੂ ਮਿਲਣਗੇ, ਸਾਰੇ ਸਾਧੂ ਨਹੀਂ ਮਿਲਣਗੇ, ਫਿਰ ਕਰੋੜਾਂ ਚੋਂ ਇੱਕ ਅੱਧਾ ਤੁਹਾਨੂੰ ਸੰਤ ਮਿਲੇਗਾ। ਸੰਤ ਉਹ ਜਿਹਦੀ ਡੈਫੀਨੇਸ਼ਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ ਦਿੱਤੀ ਏ, ਜਿਨ੍ਹਾਂ ਸਾਸ ਗਰਾਸ ਨਾ ਵਿਸਰੇ ਹਰ ਨਾਮਾ ਮਨ ਮੰਤ, ਧੰਨ ਸੇ ਸੇਈ ਨਾਨਕਾ ਪੂਰਨ ਸੋਈ ਸੰਤ। ਸੰਤ ਹੋਣਾ ਕਦੇ ਸੌਖਾ ਪਿਆ? ਸੰਤ ਤੇ ਸ਼ਹੀਦ ਕੋਈ ਨਹੀਂ ਹੋ ਸਕਦਾ, ਇਹ ਕੋਈ ਕਰੋੜਾਂ ਚੋਂ ਇੱਕ ਅੱਧਾ ਹੁੰਦਾ। ਲੱਖਾਂ ਹੀ ਮਰਨ ਦਾ, ਕੋਈ ਹਸਪਤਾਲ ਤੇ ਮਰ ਜਾਂਦਾ, ਕੋਈ ਐਕਸੀਡੈਂਟ 'ਚ ਚਲ ਗਿਆ, ਕੋਈ ਬਿਮਾਰੀ 'ਚ ਚਲ ਗਿਆ, ਮਰ ਲੱਖਾਂ ਰਹੇ ਨੇ। ਸ਼ਹੀਦ ਕਿਸੇ ਇੱਕ ਅੱਧੇ ਨੇ ਹੋਣਾ ਕਰੋੜਾਂ ਦੇ ਵਿੱਚੋਂ। ਸ਼ਹੀਦ ਹੋਣਾ ਇੱਕ ਰੁਤਬਾ ਹੈ।
ਇਸੇ ਤਰ੍ਹਾਂ ਲੱਖਾਂ ਹੀ ਜੰਮ ਰਹੇ ਨੇ, ਜੰਮ ਕੇ ਚਲੇ ਜਾਂਦੇ ਨੇ, ਪਰ ਉਹਨਾਂ ਚੋਂ ਕਰੋੜਾਂ ਚੋਂ ਇੱਕ ਅੱਧਾ ਸਾਧੂ ਤੇ ਸੰਤ ਬਣਦਾ ਵਾ। ਉਹਨਾਂ ਸੰਤ ਮਹਾਂਪੁਰਖਾਂ ਦੀ ਪਵਿੱਤਰ ਯਾਦ ਅੰਦਰ ਜੁੜ ਕੇ ਬੈਠੀ ਗੁਰੂ ਕੀ ਸੰਗਤ, ਮਨ ਬਿਰਤੀ ਇਕਾਗਰ ਕਰੋ, ਦੋਵੇਂ ਹੱਥ ਜੋੜ ਕੇ ਬੜੇ ਅਦਬ ਤੇ ਸਤਿਕਾਰ ਸਹਿਤ ਗੱਜ ਕੇ ਫਤਿਹ ਬੁਲਾਓ ਤੇ ਆਖੋ ਜੀ ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਮਾਂ ਮੇਰੇ ਕੋਲ ਕੀਮਤੀ ਜਿਹਾ ਤੁਸੀਂ ਸਰਵਣ ਕਰ ਲਿਆ। ਮੈਂ ਆਪਣੇ ਦਿੱਤੇ ਹੋਏ ਸਮੇਂ ਅੰਦਰ ਗੁਰ ਇਤਿਹਾਸ ਦੀ ਸਾਂਝ ਵੀ ਪਾਉਣੀ ਹੈ। ਨੌਜਵਾਨ ਵੀਰਾਂ ਵੱਲੋਂ ਸਪੈਸ਼ਲ ਤੌਰ ਤੇ ਮੰਗ ਆਈ ਹੈ, ਜਾਂਦਿਆਂ ਜਾਂਦਿਆਂ ਇੱਕ ਵਾਰ ਸੰਤ ਬਾਬਾ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲੇ ਮਹਾਂਪੁਰਖਾਂ ਦੇ ਜੀਵਨ ਵਿੱਚੋਂ ਵੀ ਮੈਂ ਤੁਹਾਡੇ ਨਾਲ ਸਾਂਝੀ ਕਰਨੀ। ਸੋ ਮੈਂ ਆਪ ਸਮਾਂ ਘੱਟ ਤੇ ਨਾਲ ਦਿਆਂ ਕੋਲੋਂ ਸੇਵਾ ਥੋੜੀ ਜ਼ਿਆਦਾ ਲੈਣ ਦਾ ਯਤਨ ਕਰਾਂਗਾ, ਕਿਉਂਕਿ ਇਸ ਨਗਰ ਅੰਦਰ ਮੈਨੂੰ ਦੂਜੀ ਵਾਰੀ ਆਉਣ ਦਾ ਮੌਕਾ ਮਿਲਿਆ। ਇਹ ਵਿਦਵਾਨਾਂ ਦਾ ਪਿੰਡ ਆ, ਇੱਥੇ ਚੰਗੇ ਚੰਗੇ ਕਥਾਵਾਚਕ, ਚੰਗੇ ਚੰਗੇ ਸੰਤ ਮਹਾਂਪੁਰਖ ਪੈਦਾ ਹੋਏ ਆ। ਮੇਰੀ ਔਕਾਤ ਬਹੁਤ ਛੋਟੀ ਆ, ਮੈਂ ਬਹੁਤ ਛੋਟਾ ਜਿਹਾ ਢਾਡੀ ਆ, ਮੇਰਾ ਜੀਵਨ ਬਹੁਤ ਛੋਟਾ ਜਿਹਾ, ਮੈਂ ਇੰਨੀ ਔਕਾਤ ਦਾ ਮਾਲਕ ਨਹੀਂ ਵੀ ਤੁਹਾਨੂੰ ਮੱਤਾਂ ਦੇ ਸਕਾਂ। ਵੈਸੇ ਵੀ ਸੰਗਤ ਨੂੰ ਕੋਈ ਬੰਦਾ ਮੱਤ ਨਹੀਂ ਦੇ ਸਕਦਾ, ਕੋਈ ਰਾਗੀ ਆ, ਢਾਡੀ ਆ, ਕਥਾਵਾਚਕ ਆ, ਕਿੱਡਾ ਵੀ ਕੋਈ ਬੁਲਾਰਾ ਫੰਨੇ ਖਾਂ ਤੁਰਿਆ ਫਿਰੇ ਨਾ, ਉਹ ਇਹ ਆਖੇ ਵੀ ਮੈਂ ਸੰਗਤ ਨੂੰ ਮੱਤਾਂ ਦੇਣ ਆਇਆ। ਆਹ ਸਟੇਜ ਇਦਾਂ ਦੀ ਹੁੰਦੀ ਆ, ਇਹ ਉਸਰਨ ਲੱਗੇ ਤੇ ਬਹੁਤ ਉਸਰ। ਜੇ ਕਦੀ ਰੇਤ ਦੀ ਕੰਧ ਵੇਖੀ ਬਣਦੀ? ਜੇ ਰੇਤ ਦੀ ਕੰਧ ਬਣ ਤੇ ਆਵੇ ਤੇ ਭਾਵੇਂ ਜਿੱਥੇ ਮਰਜ਼ੀ ਲੈ ਜਾਓ, ਜੇ ਪੈਰਾਂ ਤੋਂ ਨਿਕਲਣ ਤੇ ਆਵੇ ਤੇ ਫਿਰ ਪੈਰ ਨਹੀਂ ਲੱਗਦੇ, ਮਿੰਟੋ ਮਿੰਟ ਨਿਕਲਦੀ ਜਾਂਦੀ ਹੁੰਦੀ। ਆਹ ਵਾ ਰੇਤ ਦੀ ਕੰਧ, ਉਸਰੇ ਤੇ ਮੇਰੇ ਵਰਗੇ ਨਿਕੰਮੇ ਬੰਦੇ ਵੀ ਤਾਂ ਚਲੇ ਜਾਂਦੇ ਆ, ਜਦੋਂ ਪੈਰਾਂ ਤੋਂ ਨਿਕਲਣ ਆਵੇ ਤੇ ਵੱਡੇ ਵੱਡੇ ਕਲੌਂਤ ਵੀ ਇੱਥੇ ਢਹਿ ਜਾਂਦੇ ਆ। ਇਸ ਕਰਕੇ ਡਰ ਭਾਉ ਗੁਰੂ ਦਾ ਤੇ ਡਰ ਭਾਉ ਗੁਰੂ ਕੀ ਸੰਗਤ ਦਾ। ਪਿੰਡ ਚੋਂ ਚੰਗਾ ਭਲਵਾਨ ਤੇ ਚੰਗਾ ਬੁਲਾਰਾ ਪੈਦਾ ਹੋ ਜਾਵੇ ਤੇ ਪਿੰਡ ਦਾ ਨਾਂ ਪੂਰੀ ਦੁਨੀਆ 'ਚ ਚਲੇ ਜਾਂਦਾ। ਇਸ ਕਰਕੇ ਤੁਹਾਡਾ ਪਿੰਡ ਬੜਾ ਭਾਗਾਂ ਵਾਲਾ ਵਾ। ਤੁਹਾਡੇ ਪਿੰਡ ਚੋਂ ਚੰਗੇ ਸੰਤ, ਤੁਹਾਡੇ ਪਿੰਡ ਚੋਂ ਚੰਗੇ ਗਵੱਈਏ, ਤੁਹਾਡੇ ਪਿੰਡ ਚੋਂ ਚੰਗੇ ਕਵੀਸ਼ਰਾਂ ਨੇ ਜਨਮ ਲਿਆ ਵਾ। ਕਦਰ ਕਰਿਆ ਕਰੋ, ਮਾਣ ਕਰਿਆ ਕਰੋ, ਸਨਮਾਨ ਕਰਿਆ ਕਰੋ। ਬੜੀ ਮੁੱਦਤ ਦੇ ਨਾਲ ਪਿੰਡ ਦੀ ਮਿੱਟੀ ਚੋਂ ਸੰਤ ਤੇ ਭਗਤ ਪੈਦਾ ਹੋਇਆ ਕਰਦੇ ਆ। ਇਸੇ ਤਰ੍ਹਾਂ ਮੇਰੇ ਅਤੀ ਸਤਿਕਾਰਯੋਗ ਸਰਦਾਰ ਲਖਵਿੰਦਰ ਸਿੰਘ ਜੀ ਜਰਮਨ ਵਾਲੇ, ਜਿਨ੍ਹਾਂ ਨੇ ਤਕਰੀਬਨ ਤਕਰੀਬਨ ਬਹੁਤਾ ਨਾ ਕਵਾਂ ਤੇ ਦਸ ਮਹੀਨੇ ਅਸੀਂ ਇਦਾਂ ਜਰਮਨ ਦੀ ਸੜਕ ਤੇ ਤੁਰੇ ਜਾਂਦੇ ਸਾਂ, ਮੈਨੂੰ ਅੱਗੋਂ ਮਿਲ ਪਏ, ਕਹਿੰਦੇ ਵੀ ਤੁਸੀਂ ਚਲੇ ਜਾਣਾ ਵਾਪਸ। ਮੈਂ ਆਖਿਆ ਜੀ ਚਲੇ ਜਾਣਾ। ਉਹਨਾਂ ਨੇ ਆਹ ਪ੍ਰੋਗਰਾਮ ਤਕਰੀਬਨ ਦਸ ਮਹੀਨੇ ਪਹਿਲਾਂ ਸਾਨੂੰ ਜਰਮਨ ਨੋਟ ਕਰਵਾਇਆ ਸੀ। ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਹਾਂ, ਉਹਨਾਂ ਦੀ ਚੜ੍ਹਦੀ ਕਲਾ ਦੀ ਅਰਦਾਸ ਕਰਦਾ ਹਾਂ। ਪਰ ਸਾਰੀ ਸੰਗਤ ਆਖੋ ਸਤਨਾਮ ਸ਼੍ਰੀ ਵਾਹਿਗੁਰੂ।
ਸੋ ਵੀਵਰਸ, ਇਹ ਸੀ ਅੱਜ ਦੀ ਵੀਡੀਓ। ਵੀਡੀਓ ਦੇਖਣ ਡਏ ਸੀ ਆਪਾਂ ਗਿਆਨੀ ਗੁਰਪ੍ਰਤਾਪ ਸਿੰਘ ਜੀ ਦੀ katha, ਜਿਹੜੀ ਕਿ ਬੜੀ ਵਧੀਆ ਗੱਲਾਂ ਕਰਨ ਡਏ ਸੀ ਔਰ ਜਿਹੜੀਆਂ ਉਹਨਾਂ ਨੇ ਚਾਰ ਵਿੱਚ ਗੱਲਾਂ ਕੀਤੀਆਂ ਆਪਣੀ ਵੀਡੀਓ ਦੇ ਕਿ ਦੁਨੀਆਦਾਰੀ, ਜਗਾਸਟੂ ਔਰ ਤੀਸਰੀ ਗੱਲ ਸੀ ਸਾਧੂ ਔਰ ਚੌਥੀ ਸੰਤ।
ਔਰ ਜਿਹੜੀ ਸਭ ਤੋਂ ਪਹਿਲਾਂ ਉਹਨਾਂ ਨੇ ਕਿਹਾ ਦੁਨੀਆਦਾਰੀ, ਦੁਨੀਆਦਾਰੀ ਵਾਕਿਆ ਹੀ ਅੱਜ ਕੱਲ੍ਹ ਮਾਇਆ ਦੇ ਪਿੱਛੇ ਫਿਰਦੀ ਹੈ। ਸਿਰਫ ਜਿਹਦੇ ਕੋਲ ਜਿਹਦੀ ਜੇਬ 'ਚ ਪੈਸਾ ਵੈ, ਜਿਹਦੇ ਕੋਲ ਮਾਇਆ ਵੈ, ਸਿਰਫ ਦੁਨੀਆ ਉਹਦੇ ਪਿੱਛੇ ਜਾਂਦੀ ਹੈ ਔਰ ਉਹਦੀ ਇੱਜ਼ਤ ਕਰਦੀ ਹੈ। ਜਿਹਦੇ ਕੋਲ ਪੈਸਾ ਨਹੀਂ ਹੈ, ਇਹ ਮਾਇਆ ਨਹੀਂ ਹੈ, ਇਹ ਉਹਦੇ ਪਿੱਛੇ ਕੋਈ ਵੀ ਨਹੀਂ ਜਾਂਦਾ। ਔਰ ਇਹ ਮਾਇਆ ਹੋਣੀ ਚਾਹੀਦੀ ਹੈ ਕਿਉਂਕਿ ਜ਼ਰੂਰਤ ਹੈ, ਲੇਕਿਨ ਮਾਇਆ ਜਿਹੜੀ ਹੈ ਨਾ, ਉਹ ਉਹਨੂੰ ਇਸਤੇਮਾਲ ਕਰਨ ਦਾ ਸਾਨੂੰ ਤਰੀਕਾ ਆਉਣਾ ਚਾਹੀਦਾ, ਸਾਨੂੰ ਗਰੀਬਾਂ ਨੂੰ ਦੇਣੀ ਚਾਹੀਦੀ ਹੈ। ਇਹ ਨਹੀਂ ਕਰਨਾ ਚਾਹੀਦਾ ਕਿ ਮਾਇਆ ਸਾਨੂੰ ਰੱਬ ਤੋਂ ਦੂਰ ਕਰ ਦੇਵੇ। ਅਸੀਂ ਉਹਦੇ ਤਕੱਬ ਅੱਜ ਕੱਲ੍ਹ ਸਮਾਜ 'ਚ ਇਹੀ ਨਜ਼ਰ ਆਉਂਦਾ ਵਾ ਕਿ ਜਿਹਦੇ ਕੋਲ ਮਾਇਆ ਵਾ ਉਹ ਤਕੱਬਰ ਕਰਦਾ, ਗਰੂਰ ਕਰਦਾ ਵਾ ਔਰ ਆਪਣੇ ਆਪ ਨੂੰ ਇੱਕ ਉੱਚਾ ਸਮਝਦਾ ਵਾ। ਇੰਝ ਨਹੀਂ ਹੋਣਾ ਚਾਹੀਦਾ, ਕਿਉਂਕਿ ਗੁਰੂ ਸਾਹਿਬਾਨ ਦੀ ਵੀ ਸਿੱਖੀ ਇਹ ਸੀ ਕਿ ਸਾਨੂੰ ਗਰੀਬਾਂ ਨੂੰ ਦੇਣਾ ਚਾਹੀਦਾ ਵਾ। ਉਹਨਾਂ ਨੇ ਗੁਰੂ ਸਾਹਿਬਾਨ ਨੇ ਲੰਗਰ ਲਾਏ ਔਰ ਜਾਣੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਇੱਕ ਵੀਹਾਂ ਰੁਪਈਆਂ ਤੋਂ ਲੰਗਰ ਲਾਏ ਔਰ ਅੱਜ ਤੱਕ ਚੱਲਣ ਡਏ ਆ। ਇਸ ਲਈ ਮਾਇਆ ਹੋਵੇ ਤਾਂ ਉਹਨੂੰ ਦੂਸਰਿਆਂ ਨੂੰ ਦੇਣਾ ਚਾਹੀਦਾ, ਉਹਨੂੰ ਸੰਭਾਲ ਕੇ ਨਹੀਂ ਰੱਖਣਾ ਚਾਹੀਦਾ। ਮਾਇਆ ਹੋਵੇ ਲੇਕਿਨ ਰੱਬ ਤੋਂ ਦੂਰ ਨਾ ਕਰੇ। ਔਰ ਦੂਸਰੀ ਉਹਨਾਂ ਨੇ ਜਗਾਸਤੂ ਜਿਹੜਾ ਕਿ ਬਸ ਇਹ ਨਾ ਸੋਚੇ ਕਿ ਮੈਂ ਅੱਛਾ ਕੰਮ ਕਰਾਂਗਾ, ਅੱਛਾ ਕੰਮ ਕਰਾਂਗਾ, ਅੱਛਾ ਕੰਮ ਕਰੇ, ਸਿਰਫ ਸੋਚ 'ਚ ਨਾ ਰੱਖੇ ਬਲਕਿ ਖੁਦ ਕਰੇ। ਔਰ ਬੜੀ ਵਧੀਆ ਗੱਲਾਂ ਬਾਤਾਂ ਇਹ ਕਰਨ ਡਏ ਸੀ। ਤੀ ਚੌ ਤੀਸਰੀ ਗੱਲ ਜਿਹੜੀ ਉਹਨਾਂ ਨੇ ਕਹੀ ਕਿ ਸਾਧੂ ਸਾਧੂ ਕੋਈ ਕੋਈ ਹੁੰਦਾ ਵੈ, ਹਰ ਇਨਸਾਨ ਜਿਹੜਾ ਨਾ ਉਹ ਸਾਧੂ ਨਹੀਂ ਹੁੰਦਾ। ਔਰ ਸੰਤ ਜਿਹੜਾ ਸੰਤ ਹੈ ਉਹ ਤਾਂ ਕਰੋੜਾਂ ਵਿੱਚ ਇੱਕ ਹੁੰਦਾ ਵੈ। ਔਰ ਉਹ ਇੱਕ ਅੱਛਾ ਸੰਤ ਜਿਹੜਾ ਹੋਏਗਾ ਵੈ, ਉਹ ਨਸਲਾਂ ਦੀਆਂ ਨਸਲਾਂ ਜਿਹੜੀਆਂ ਨਾ ਉਹ ਸੰਵਾਰ ਦਿੰਦਾ ਵੈ, ਕੌਮਾਂ ਦੀਆਂ ਕੌਮਾਂ ਨੂੰ ਸੰਵਾਰ ਦਿੰਦਾ ਵੈ। ਬੜੀਆਂ ਵਧੀਆ ਗਿਆਨੀ ਸਰਬਜੀਤ ਸਿੰਘ ਗੱਲਾਂ ਕਰਨ ਡਏ ਸੀ। ਇਹਨਾਂ ਦੀਆਂ ਗੱਲਾਂ ਜਿਹੜੀਆਂ ਨਾ ਸੁਣਨ ਵਾਲੀਆਂ ਹੁੰਦੀਆਂ ਵਾ ਔਰ ਬੜੀਆਂ ਵਧੀਆ ਗੱਲਾਂ ਕਰਨ ਡਏ ਸੀ, ਕਿਉਂਕਿ ਅੱਜ ਕੱਲ੍ਹ ਸਮਾਜ 'ਚ ਨਜ਼ਰ ਆਉਂਦਾ ਵਾ ਕਿ ਲੋਕ ਕੀ ਕਰਦੇ ਆ, ਉਹ ਇਹ ਸਿਰਫ ਪੈਸੇ ਪਿੱਛੇ ਫਿਰਦੀ ਹੈ, ਰੱਬ ਦੇ ਨਾਲ ਨਹੀਂ ਜੁੜੇ। ਸਾਨੂੰ ਰੱਬ ਦੇ ਨਾਲ ਜੁੜਨਾ ਚਾਹੀਦਾ, ਕਿਉਂਕਿ ਸਾ ਅਸੀਂ ਰੱਬ ਨਾਲ ਜੁੜੇ ਜੁੜਾਂਗੇ, ਲੋਕਾਂ ਜਿਹੜੀ ਸਾਡੇ ਕੋਲ ਪੈਸਾ ਵਾ ਦੂਸਰਿਆਂ ਨੂੰ ਅਸੀਂ ਬੇਸ਼ੱਕ ਥੋੜ੍ਹਾ ਦਈਏ, ਉਹ ਸਾਨੂੰ ਉਹਦਾ ਜ਼ਿਆਦਾ ਮਿਲੇਗਾ। ਕਿਉਂਕਿ ਰੱਬ ਦੇ ਅੱਗੇ ਅਗਰ ਅਸੀਂ ਕਿ ਰੱਬ ਦੀ ਰਾਹ ਦੇ ਉੱਤੇ ਦਾਂਗੇ ਤਾਂ ਸਾਡੇ ਨੂੰ ਸਕੂਨ ਮਿਲੇਗਾ, ਸਾਡੀਆਂ ਜ਼ਿੰਦਗੀਆਂ 'ਚ ਜਿਹੜੀਆਂ ਪਰੇਸ਼ਾਨੀਆਂ, ਇਹੋ ਜਿਹੀਆਂ ਚੀਜ਼ਾਂ ਖਤਮ ਹੋ ਜਾਣਗੀਆਂ। ਬਾਕੀ ਇਹਨਾਂ ਦੀਆਂ ਗੱਲਾਂ ਬਾਤਾਂ ਮੈਨੂੰ ਤਾਂ ਬਹੁਤ ਵਧੀਆ ਲੱਗੀਆਂ, ਤੁਹਾਨੂੰ ਕਿਹੋ ਜਿਹੀਆਂ ਲੱਗੀਆਂ ਕਮੈਂਟ ਕਰਕੇ ਆਪਣੀ ਕੀਮਤੀ ਰਾਏ ਦਾ ਇਜ਼ਹਾਰ ਜ਼ਰੂਰ ਕਰਿਓ। ਮੇਰੇ ਚੈਨਲ ਨੂੰ ਸਬਸਕ੍ਰਾਈਬ ਵੀ ਕਰਨਾ, ਵੀਡੀਓ ਨੂੰ ਜ਼ਿਆਦਾ ਤੋਂ ਜ਼ਿਆਦਾ ਸ਼ੇਅਰ ਵੀ ਕਰਨਾ।